ਦੋਸਤੋ, ਅਨੰਤ ਅੰਬਾਨੀ ਦਾ ਵਿਆਹ ਇੱਕ ਮੁੱਦਾ ਬਣਿਆ ਪਿਆ ਹੈ ਸੋਸ਼ਲ ਮੀਡੀਆ ਦੇ ਉੱਤੇ। ਤਰ੍ਹਾਂ ਤਰ੍ਹਾਂ ਦੀਆਂ ਖਬਰਾਂ, ਤਰ੍ਹਾਂ ਤਰ੍ਹਾਂ ਦੇ। ਜਦੋਂ ਦਾ ਵਿਆਹ ਸ਼ੁਰੂ ਹੋਇਆ ਹੈ, ਇੱਕ ਨਵੀਂ, ਜਿਵੇਂ ਕਹਿੰਦੇ ਸਾਡੇ ਇੰਡੀਆ ਦੇ ਵਿੱਚ ਤਾਂ ਇੱਕ ਨਵਾਂ ਹੀ ਸਿਆਪਾ ਛਿੜਿਆ ਪਿਆ। ਨਵੀਆਂ ਨਵੀਆਂ ਖਬਰਾਂ, ਨਵੇਂ ਨਵੇਂ ਕਿੱਸੇ, ਨਵੀਂ ਨਵੀਂ ਚੀਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ। ਹੁਣ ਜਿਹੜੀ ਸਭ ਤੋਂ ਵੱਡੀ ਜਿਹੜੀ ਸਭ ਤੋਂ ਵੱਡਾ ਸਿਆਪਾ ਪਿਆ, ਸਭ ਤੋਂ ਵੱਡੀ ਖਬਰ ਚੱਲ ਰਹੀ ਆ, ਉਹ ਇਹ ਵੀ ਤੀਹ ਕਰੋੜ ਰੁਪਏ ਦਾ ਇੱਕ ਕਿਸੇ ਨੂੰ ਫਲੈਟ ਦਿੱਤਾ ਆ। ਉਹ ਮੁੰਡਾ ਕੌਣ ਆ? ਉਹ ਕਿੱਡੀ ਇਸ ਮੁੱਦੇ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਤਰ੍ਹਾਂ ਤਰ੍ਹਾਂ ਦੇ ਕਿੱਸੇ ਸੁਣਾਏ ਜਾ ਰਹੇ ਨੇ। ਮੈਂ ਤੁਹਾਨੂੰ ਅੱਜ ਇਸ ਸਾਰੀ ਸਟੋਰੀ ਦਾ ਸੱਚ ਦੱਸਣ ਜਾ ਰਿਹਾ ਵੀ ਉਹ ਅਸਲ 'ਚ ਮੁੰਡਾ ਕੌਣ ਆ ਤੇ ਤੀਹ ਕਰੋੜ ਦਾ ਫਲੈਟ ਦਿੱਤਾ ਤਾਂ ਦਿੱਤਾ ਕਿਹਨੂੰ ਆ ਤੇ ਦਿੱਤਾ ਕਿਉਂ ਆ। ਮੇਨ ਖਾਸ ਗੱਲ ਆ, ਕਿਉਂਕਿ ਕਈ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਆ ਰਹੀਆਂ ਸੀ ਵੀ ਇਸ ਮੁੰਡੇ ਨੇ ਇਹੀ ਮਤਲਬ ਅਨੰਤ ਅੰਬਾਨੀ ਤੇ ਉਹਦੀ ਜਿਹੜੀ ਘਰ ਵਾਲੀ ਆ ਰਾਧਿਕਾ, ਉਹਨਾਂ ਨੂੰ ਆਪਸ 'ਚ ਮੀਟਿੰਗ ਕਰਾਈ ਸੀ ਇਹਨਾਂ ਦੀ ਆਪਸ ਵਿੱਚ। ਤੇ ਇਹ ਇਹ ਸਾਰਾ ਕਿੱਸਾ ਸ਼ੁਰੂ ਕਦੋਂ ਹੋਇਆ, ਕਦੋਂ ਇਹ ਗੱਲਾਂ ਚਰਚਾ ਸ਼ੁਰੂ ਹੋਣੀ ਹੈ, ਕਿਵੇਂ ਇਹ ਮਾਰਕੀਟ ਵਿੱਚ ਗੱਲਾਂ ਆਉਣ ਲੱਗ ਪਈ? ਕਿਉਂਕਿ ਜਿਹੜੀਆਂ ਅਸਲੀ ਗੱਲਾਂ ਨੇ ਉਹ ਤਾਂ ਕਿਸੇ ਕੋਲ ਸਾਹਮਣੇ ਪਤਾ ਲੱਗੇ ਨਹੀਂ ਰਹੀਆਂ ਹੈਗੀਆਂ। ਜਿਹੜੀਆਂ ਉਹ ਬਣਾ ਕੇ ਪੇਸ਼ ਕਰ ਰਹੇ ਨੇ ਉਹ ਕਿਸੇ ਹੋਰ ਤਰ੍ਹਾਂ ਦੀਆਂ ਗੱਲਾਂ ਨੇ, ਜਿਹੜੀਆਂ ਸੋਸ਼ਲ ਡੋਮੇਨ ਦੇ ਵਿੱਚ ਸੁਣਨ ਨੂੰ ਮਿਲ ਰਹੀਆਂ ਨੇ ਉਹ ਕਿਸੇ ਹੋਰ ਤਰ੍ਹਾਂ ਦੀਆਂ ਗੱਲਾਂ ਨੇ। ਹੁਣ ਇੱਕ ਕੋਈ ਕਹਿ ਰਿਹਾ ਦੋ ਕਰੋੜ ਰੁਪਏ ਦੀ ਘੜੀ ਦਿੱਤੀ ਆ, ਕੋਈ ਕੁਛ ਕਹਿ ਰਿਹਾ, ਕੁਛ ਗਿਫਟ ਬਾਰੇ ਬਹੁਤ ਰੌਲੇ ਪੈ ਰਹੇ ਨੇ। ਮੈਂ ਤੁਹਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਅੱਜ ਸਾਨੂੰ ਇਹ ਦੱਸਣ ਜਾ ਰਿਹਾ ਵੀ ਕੌਣ ਇਹ ਮੁੰਡਾ ਕੌਣ ਆ ਪਹਿਲਾਂ। ਹੁਣ ਜੇ ਮੈਂ ਸ਼ੁਰੂ ਕਰਾਂ ਤਾਂ ਸਭ ਤੋਂ ਸ਼ੁਰੂ ਤੋਂ ਗੱਲ ਇਹ ਇਹ ਜਿਹੜਾ ਰੌਲਾ ਰੱਪਾ ਸ਼ੁਰੂ ਕਦੋਂ ਹੋਇਆ? ਸ਼ੁਰੂ ਹੋਇਆ ਸੋਸ਼ਲ ਮੀਡੀਆ ਦੇ ਉੱਤੇ, ਟਵਿੱਟਰ ਦੇ ਉੱਤੇ ਕਿਸੇ ਨੇ ਪੋਸਟ ਪਾਈ ਸੀਗੀ, ਜਿਹੜੀ ਕਿ ਪੋਸਟ ਦੇ ਵਿੱਚ ਲਿਖਿਆ ਹੋਇਆ ਸੀਗਾ, ਇਹ ਮੈਂ ਤੁਹਾਨੂੰ ਇਸ ਪੋਸਟ ਇਹ ਪਾਈ ਸੀ ਵੀ ਇਹ ਮੁੰਡਾ ਜਿਹੜਾ ਹੈ ਬਾਂਦਰਾ ਸਥਿਤ ਸੰਧੂ ਪੈਲੇਸ ਵਿੱਚ ਰਹਿ ਰਿਹਾ ਹੈ। ਇਹ ਸੰਧੂ ਪੈਲੇਸ ਵਿੱਚ ਰਹਿਣ ਦਾ ਕਾਰਨ ਇਹ ਹੈ ਵੀ ਇਹਨੂੰ ਇੱਕ ਤੀਹ ਕਰੋੜ ਰੁਪਏ ਦਾ ਫਲੈਟ ਅੰਬਾਨੀ ਨੇ ਗਿਫਟ ਕੀਤਾ। ਇਸ ਕਰਕੇ ਗਿਫਟ ਕੀਤਾ ਕਿ ਵੀ ਇਹ ਜਿਹੜਾ ਮੁੰਡਾ ਆ ਇਹ ਅਨੰਤ ਅੰਬਾਨੀ ਦਾ ਦੋਸਤ ਆ। ਹੁਣ ਇਹ ਜਿਹੜਾ ਮੁੰਡਾ ਆ ਇਹ ਸ਼ੁਰੂ ਤੋਂ ਹੀ ਇਸ ਪਾਰਟੀ ਦੇ ਵਿੱਚ ਜਿਹੜੇ ਛੋਟੇ ਛੋਟੇ ਫੰਕਸ਼ਨ ਹੋ ਰਹੇ ਸੀਗੇ, ਜਿਹੜਾ ਅੰਬਾਨੀ ਦੇ ਮੁੰਡੇ ਦੇ ਛੋਟੇ ਛੋਟੇ, ਇੱਕ ਤਾਂ ਮੇਨ ਫੰਕਸ਼ਨ ਸੀ ਨਾ ਜਿਹਦੇ ਸਲਮਾਨ ਖਾਨ ਵਗੈਰਾ ਲਟਰ ਫਟਰ ਸਾਰੇ ਆਏ ਹੋਏ ਸੀਗੇ, ਇੱਕ ਇਹ ਹੋ ਰਿਹਾ ਸੀ ਵੀ ਜਿਹੜੇ ਛੋਟੇ ਛੋਟੇ ਫੰਕਸ਼ਨ ਵੀ ਹੋ ਰਹੇ ਸੀ ਉਹ ਮੁੰਡਾ ਦਿਖਾਈ ਦੇ ਰਿਹਾ ਸੀ। ਤਾਂ ਉਹਦੇ ਤੋਂ ਸ਼ੁਰੂ ਹੋਈ ਪੋਸਟ ਇਹ ਇੱਕ ਜਿਹੜਾ ਬਾਲੀਵੁੱਡ ਦਾ ਇੱਕ ਮਸ਼ਹੂਰ ਕ੍ਰਿਟਿਕਸ ਆ, ਕਾਫੀ ਮਤਲਬ ਉਹ ਕੰਟਰੋਵਰਸ਼ੀਅਲ ਮੁੱਦਿਆਂ ਦੇ ਉੱਤੇ ਬੋਲਦਾ ਰਹਿੰਦਾ ਆ, ਉਹਨੇ ਇੱਕ ਆਪਣੇ ਟਵਿੱਟਰ ਦੇ ਉੱਤੇ ਪੋਸਟ ਪਾਈ ਜਿਹਦੇ ਤੇ ਲਿਖਿਆ ਸੀਗਾ ਵੀ ਇਹ ਮੁੰਡੇ ਨੂੰ, ਇਹ ਮੁੰਡਾ ਹੈਗਾ ਜਾਵੇਦ ਜਾਫਰੀ ਦਾ ਹੈਗਾ, ਇਹਦਾ ਨਾਮ ਆ ਸਜਾਨ ਜਾਫਰੀ, ਇਹ ਜਾਵੇਦ ਜਾਫਰੀ ਦਾ ਮੁੰਡਾ ਆ ਸਜੇ। ਉਹਨੇ ਲਿਖਿਆ ਸੀਗਾ ਟਵਿੱਟਰ ਤੇ ਪੋਸਟ ਪਾ ਕੇ ਲਿਖਿਆ ਸੀ ਵੀ ਇਹ ਸਜਾਨ ਜਾਫਰੀ ਆ, ਇਹਨੂੰ ਅੰਬਾਨੀ ਨੇ ਇੱਕ ਫਲੈਟ ਦਿੱਤਾ ਤੀਹ ਕਰੋੜ ਰੁਪਏ ਦਾ, ਸਿਰਫ ਇਸ ਕਰਕੇ ਦਿੱਤਾ ਕਿ ਵੀ ਇਹ ਜਿਹੜਾ ਮੁੰਡਾ ਆ ਅਨੰਤ ਅੰਬਾਨੀ ਦਾ ਦੋਸਤ ਆ ਤੇ ਅਨੰਤ ਅੰਬਾਨੀ ਤੇ ਜਿਹੜੀ ਉਹਦੀ ਘਰ ਵਾਲੀ ਆ ਰਾਧਿਕਾ ਮਰਚੈਂਟ, ਇਹਨਾਂ ਦੋਵਾਂ ਦਾ ਇਹਨਾਂ ਦੋਵਾਂ ਨੂੰ ਮਿਲਾਇਆ ਵੀ ਇਸ ਮੁੰਡੇ ਨੇ ਸੀਗਾ ਤੇ ਇਸ ਤੋਂ ਖੁਸ਼ ਹੋ ਕੇ ਜਿਹੜਾ ਆਪਣਾ ਅੰਬਾਨੀ ਆ ਉਹਨੇ ਉਹਨੂੰ ਫਲੈਟ ਦਿੱਤਾ ਸੀਗਾ। ਪਰ ਇਹ ਮੁੱਦਾ ਇੱਥੇ ਹੀ ਖਤਮ ਨਹੀਂ ਹੁੰਦਾ ਹੈਗਾ, ਇੱਥੇ ਸ਼ੁਰੂ ਇੱਥੋਂ ਹੁੰਦੀ ਹੈ ਕਹਾਣੀ ਸ਼ੁਰੂ। ਉਸ ਤੋਂ ਬਾਅਦ ਦੁਨੀਆ ਨੇ ਨਾ ਦੇਖਿਆ, ਨਾ ਸੋਚਿਆ, ਨਾ ਪਰਖਿਆ, ਲੋਕਾਂ ਨੇ ਇਹਦੇ ਤੇ ਆਪਣੇ ਰਿਐਕਸ਼ਨ ਦੇਣੇ ਸ਼ੁਰੂ ਕਰ ਦਿੱਤੇ ਇਸ ਪੋਸਟ ਦੇ ਉੱਤੇ ਔਰ ਲੋਕਾਂ ਨੇ ਬੜੇ ਸੌਖੇ ਤਰੀਕੇ ਨਾਲ ਮੰਨ ਵੀ ਲਿਆ, ਕਿਉਂ ਅਸੀਂ ਜੋ ਚਾਹੁੰਦੇ ਹੁੰਦੇ ਆ ਨਾ ਆਪਣੇ ਦਿਲੋਂ, ਸਾਨੂੰ ਜਿਹੜੀ ਗੱਲ ਦੇ ਉੱਤੇ ਅਸੀਂ ਮੁੱਦਾ ਵਧਾਉਣਾ ਚਾਹੁੰਦੇ ਹੁੰਦੇ ਆ ਉਹਨੂੰ ਅਸੀਂ ਆਪਣੇ ਆਪ ਐਕਸੈਪਟ ਕਰ ਲੈਂਦੇ ਆ, ਸਾਨੂੰ ਕਿਸੇ ਸਬੂਤ ਦੀ ਲੋੜ ਨਹੀਂ ਹੁੰਦੀ ਹੈਗੀ।
ਚਲੋ, ਇਹ ਗੱਲ ਆਪਾਂ ਕਾਹਨੂੰ ਵਧਾਉਣੀ ਆ ਅੱਗੇ। ਇੱਥੇ ਇੱਥੋਂ ਉਸ ਤੋਂ ਬਾਅਦ ਗੱਲ ਕੀ ਹੁੰਦੀ ਆ, ਜਦੋਂ ਇਹ ਪ- ਉਹਦੇ ਜਵੇਦ ਜਾਫਰੀ ਕੋਲ ਪੋਸਟ ਜਾਂਦੀ ਹੈ, ਜਵੇਦ ਜਾਫਰੀ ਨੇ ਫਿਰ ਇਸ ਪੋਸਟ ਨੂੰ ਚੱਕ ਕੇ ਉਹਦਾ ਹੁਣ ਉਹਨੇ ਉਹਦਾ ਆਪਣਾ ਰਿਐਕਸ਼ਨ ਦਿੱਤਾ ਆ। ਉਹਨੇ ਪੋਸਟ ਚੱਕ ਕੇ ਉਹਦੇ ਤੇ ਟਵੀਟ ਕੀਤਾ, ਰੀਟਵੀਟ ਕੀਤਾ ਤੇ ਜਵਾਬ ਦਿੱਤਾ। ਇੱਕ ਛੋਟੇ ਜਿਹੇ ਜਵਾਬ ਦੇ ਨਾਲ ਉਹਨੇ ਪੋਸਟ ਦਾ ਮਤਲਬ ਨਕਾਰ ਦਿੱਤਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਉਹਨੇ ਉਹਨੇ ਪੋਸਟ ਦੇ ਉੱਤੇ ਲਿਖ ਕੇ ਇਹਨੂੰ ਰੀਪੋਸਟ ਕਰਕੇ ਕੀਤਾ ਵੀ ਕੁਛ ਵੀ, ਮਤਲਬ ਇੰਨੀ ਗੱਲ ਲਿਖ ਕੇ ਉਹਨੇ ਇਹ ਸਵੀਕਾਰ ਕੀਤਾ ਕਿ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਹੁਣ ਇਹ ਤਾਂ ਮੁੱਦਾ ਆਪਣੇ ਤੇ ਤੁਹਾਡੇ ਵਰਗਿਆਂ ਤੇ ਸੋਚਣ ਵਾਲਾ ਹੈ ਵੀ ਅਸੀਂ ਕਿਹੜੀ ਗੱਲ ਨੂੰ ਸਹੀ ਮੰਨਦੇ ਹਾਂ, ਕਿਹੜੀ ਗੱਲ ਦਿਲ ਲੱਗਦੀ ਹੈ, ਕਿਹੜੀ ਗੱਲ ਹੋ ਸਕਦੀ ਆ। ਮੈਂ ਤਾਂ ਤੁਹਾਨੂੰ ਮੈਨੂੰ ਤਾਂ ਬੜਾ ਕਲੀਅਰ ਜਿਹਾ ਸਪਸ਼ਟ ਆ ਕਿ ਐਡੇ ਉਹ ਲੀਚੜ ਬੰਦੇ ਨੇ ਜਿਹੜੇ ਅੰਬਾਨੀਆਂ ਵਾਲੇ, ਉਹ ਐਡੇ ਕੂੜੇ ਨਹੀਂ ਹੈਗੇ ਵੀ ਆਪਣੇ ਆਪਣੇ ਫਰੈ- ਜਿਹੜਾ ਮੁੰਡਾ ਆ ਉਹਦੇ ਦੋਸਤ ਦੇ ਕਿਸੇ ਨੂੰ, ਇੱਕ ਦੋਸਤ ਨੂੰ ਇੱਕ ਫਲੈਟ ਤੀਹ ਕਰੋੜ ਦਾ ਫਲੈਟ ਦੇ ਦੇਣ ਚੱਕ ਕੇ, ਇੰਨੇ ਕੂੜੀ ਨਹੀਂ ਹੋਗੇ। ਐ ਜਨਤਾ ਦੇ ਤਾਂ ਪ੍ਰਾਣ ਕੱਢੇ ਪਏ ਨੇ। ਉਹ ਜਨਤਾ ਦੇ ਤਾਂ ਉਧਰ ਪਾਰਟੀਆਂ ਚੱਲਦੀਆਂ ਪਈਆਂ ਨੇ, ਇੱਧਰ ਜਨਤਾ ਦਾ ਕਚੁੰਬਰ ਕੱਢਿਆ ਪਿਆ ਆ। ਉਧਰ ਪਾਰਟੀਆਂ ਚਲਾਉਣ ਲੱਗੇ ਨੇ, ਇੱਧਰ ਜਨਤਾ ਦਾ ਕਚੁੰਬਰ ਕੱਢਿਆ ਪਿਆ ਆ। ਆ ਲਾ ਕੇ ਆਪਣੇ ਉੱਤੇ ਨੈੱਟ ਦੇ ਉੱਤੇ ਅ, ਜਿਹੜੀ ਕਾਲ ਦੇ ਉੱਤੇ ਅ, ਪੈਸੇ ਲਾ ਲਾ ਕੇ, ਕਾਲਾਂ ਵਧਾ ਵਧਾ ਕੇ। ਹੁਣ ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੋਈ ਆ, ਪੱਚੀ ਬੰਦਿਆਂ ਨੂੰ ਦੋ ਦੋ ਕਰੋੜ ਰੁਪਏ ਦੀਆਂ ਘੜੀਆਂ ਦਿੱਤੀਆਂ, ਜਿਹਦੇ ਵਿੱਚ ਸਲਮਾਨ ਅ, ਸ਼ਾਹਰੁਖ ਖਾਨ ਤੇ ਰਣਵੀਰ ਕਪੂਰ ਵਰਗੇ, ਰਣਵੀਰ ਸਿੰਘ ਵਰਗੇ, ਸੌਰੀ, ਰਣਵੀਰ ਸਿੰਘ ਵਰਗੇ, ਮਤਲਬ ਜਿਹੜੇ ਮੁੰਡੇ ਆਉਂਦੇ, ਇਹ ਪੱਚੀ ਬੰਦੇ ਨੇ ਇਹੋ ਜਿਹੇ ਟੋਟਲ ਜਿਨ੍ਹਾਂ ਨੂੰ ਮਤਲਬ ਦੋ ਕਰੋੜ ਰੁਪਏ ਦੀ ਘੜੀ ਦਿੱਤੀ ਗਈਆਂ ਨੇ। ਹੁਣ ਇੱਕ ਇਸ ਇਸੇ ਵਿਆਹ ਦੀ ਇੱਕ ਹੋਰ ਵੀ ਬੜੀ ਖਾਸ ਖਬਰ ਚੱਲਦੀ ਪਈ ਆ ਕਿ ਇਸ ਵਿਆਹ ਦੇ ਵਿੱਚ ਜਇਆ ਬੱਚਨ ਵੀ ਸੀਗੀ ਤੇ ਅ, ਅਮਿਤਾਭ ਬੱਚਨ ਵੀ ਪਹੁੰਚਿਆ ਆ ਤੇ ਉਹਦੀ ਜਿਹੜੀ ਅ, ਅਭਿਸ਼ੇਕ ਬੱਚਨ ਆ, ਉਹਦੀ ਘਰ ਵਾਲੀ ਪਹੁੰਚੀ ਆ ਐਸ਼ਵਰਿਆ ਰਾਏ। ਪਰ ਹੁਣ ਜਿਹੜਾ ਅਭਿਸ਼ੇਕ ਬੱਚਨ ਆ ਵਿਚਾਰਾ, ਉਹਦੇ ਤੇ ਮੈਨੂੰ ਤਾਂ ਤਰਸ ਆਉਂਦਾ ਪਿਆ ਉਹਦੇ ਵਿਚਾਰੇ ਤੇ। ਕਿਉਂ ਤਰਸ ਆਉਂਦਾ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਕਿਉਂਕਿ ਉਹਦੇ ਘਰ ਦੇ ਵਿੱਚ ਤਿੰਨੇ ਹੀ ਸਟਾਰ ਨੇ। ਉਹ ਹੈ ਤਾਂ ਅਭਿਸ਼ੇਕ ਬੱਚਨ ਵੀ ਸਟਾਰ ਆ, ਪਰ ਉਹ ਵਿਚਾਰਾ ਉਹਨਾਂ ਜਿੱਡਾ ਸਟਾਰ ਨਹੀਂ ਬਣਿਆ। ਨਾ ਤਾਂ ਐਸ਼ਵਰਿਆ ਰਾਏ ਜਿੱਡਾ ਸਟਾਰ ਬਣਿਆ ਆ ਉਹ, ਨਾ ਹੀ ਆਪਣਾ ਜੈ ਬੱਚਨ। ਜੈ ਬੱਚਨ ਤਾਂ ਪੋਲੀਟੀਸ਼ੀਅਨ ਵੀ ਆ, ਨਾ ਹੀ ਅਮਿਤਾਭ ਅਮਿਤਾਭ ਬੱਚਨ ਦਾ ਤਾਂ ਚੱਲ ਕੋਈ ਮੇਲ ਹੀ ਹੈ ਨਹੀਂਗਾ ਉਹਦੇ ਨਾਲ। ਮਤਲਬ ਹੁਣ ਵਿਚਾਰਾ ਵਿਚਾਲੇ ਫਸਿਆ, ਇੱਕ ਪਾਸੇ ਤਾਂ ਸੱਸ ਆ, ਇੱਕ ਪਾਸੇ ਹੈਗੀ ਐਸ਼ਵਰਿਆ ਰਾਏ। ਹੁਣ ਉੱਥੇ ਆਏ ਦਿਨ ਖਬਰਾਂ ਆਉਂਦੀਆਂ ਪਈਆਂ ਨੇ, ਆਏ ਦਿਨ ਮੀਡੀਆ 'ਚ ਖਬਰ ਆਉਂਦੀ ਵੀ ਇਹਨਾਂ ਦਾ ਇਹਨਾਂ ਦਾ ਤਲਾਕ ਹੋਣ ਨੂੰ ਤਿਆਰ ਪਿਆ ਆ। ਉੱਤੋਂ ਜਇਆ ਬੱਚਨ ਨੇ ਕੀ ਕੀਤਾ? ਜਇਆ ਬੱਚਨ ਨੇ ਇੱਕ ਭੈਣ ਇੱਕ ਆਪਣਾ ਢਿੱਡ ਤੋਂ ਲੰਬਾ ਥੱਲੇ ਤੱਕ ਇੱਕ ਹਾਰ ਪਾ ਕੇ ਆਈ ਆ। ਉਹ ਹਾਰ ਨੇ ਉਹਨੂੰ ਇੰਨਾ ਟਰੋਲ ਕੀਤਾ, ਇੰਨਾ ਦੁਨੀਆ ਨੇ ਉਹਨੂੰ ਗਾਲਾਂ ਕੱਢੀਆਂ। ਦੂਜੇ ਪਾਸੇ ਜਿਹੜੀ ਐਸ਼ਵਰਿਆ ਰਾਏ ਸੀਗੀ, ਉਹ ਆਪਣੀ ਧੀ ਨਾਲ ਆਈ ਆ, ਉਹ ਵੀ ਕੋਈ ਸ਼ੋਸ਼ੇਬਾਜ਼ੀ ਕੀਤੀ ਨਹੀਂ, ਆਰਾਮ ਨਾਲ ਆਈ ਆ, ਆਰਾਮ ਨਾਲ ਚਲੀ ਗਈ ਆ। ਇੱਧਰ ਇਹਨਾਂ ਨੇ ਇਹੋ ਜਿਹੀਆਂ ਫੋਟੋਆਂ ਖਿਚਾ ਖਿਚਾ ਕੇ ਖਿਚਾ ਖਿਚਾ ਕੇ ਮਤਲਬ ਇੰਨਾ ਸ਼ੋਅ ਆਊਟ ਕੀਤਾ ਆ, ਇੰਨਾ ਮ- ਮਤਲਬ ਨੋਟਿਸ ਵਿੱਚ ਲਿਆਂਦਾ ਆਪਣੇ ਆਪ ਨੂੰ। ਦੁਨੀਆ ਜਹਾਨ ਤਾਂ ਗਾਲਾਂ ਕੱਢਦੀ ਫਿਰਦੀ ਹੈ ਜਇਆ ਬੱਚਨ, ਪਰ ਉੱਥੇ ਦੁਨੀਆ ਨੇ ਇਹਨੂੰ ਇਹੋ ਜਿਹਾ ਟਰੋਲ ਕੀਤਾ, ਲੋਕਾਂ ਨੇ ਇਹਨੂੰ ਇਹੋ ਜਿਹੀਆਂ ਗਾਲਾਂ ਕੱਢੀਆਂ ਨੇ ਵੀ ਖੈਰ ਆ ਤੌਬਾ ਦੀ। ਚੱਲ ਠੀਕ ਹੈ ਵੀਰੇ, ਅੱਜ ਦੀ ਵੀਡੀਓ ਬਥੇਰੀ ਹੋਊਗੀ ਤੁਹਾਡੇ ਵਾਸਤੇ। ਦੋ ਖਬਰਾਂ ਦੇਤੀਆਂ ਤੁਹਾਨੂੰ ਟੌਪ ਦੀਆਂ। ਇੱਕ ਤਾਂ ਐਸ਼ਵਰਿਆ ਰਾਏ ਤੇ ਅਮਿਤਾਭ ਬੱਚਨ ਦਾ, ਅ, ਐਸ਼ਵਰਿਆ ਰਾਏ ਤੇ ਅਭਿਸ਼ੇਕ ਬੱਚਨ ਦਾ ਡਿਵੋਰਸ ਹੋਣਾ ਤੈਅ ਹੀ ਹੈ ਤਕਰੀਬਨ, ਕਿਉਂਕਿ ਖਬਰਾਂ ਬਹੁਤ ਸਰਗਰਮੀ ਨਾਲ ਆ ਰਹੀਆਂ ਨੇ ਔਰ ਜਿੰਨੀਆਂ ਵੀ ਇਹਨਾਂ ਦੀਆਂ ਮਤਲਬ ਉੱਥੇ ਵਿਜ਼ਿਟ ਹੋ ਰਹੀਆਂ ਨੇ ਕਿਸੇ ਵੀ ਪ੍ਰੋਗਰਾਮ 'ਚ ਜਾਂ ਕਿਸੇ ਵੀ ਜਗ੍ਹਾ ਦੇ ਉੱਤੇ, ਇਹ ਸਮਝ ਲਓ ਤੁਸੀਂ ਉਹ ਅਲੱਗ-ਅਲੱਗ ਹੀ ਆਉਂਦੇ ਨੇ, ਅਲੱਗ-ਅਲੱਗ ਹੀ ਜਾਂਦੇ ਨੇ। ਔਰ ਇਸ ਜਿਹੜੇ ਵਿਆਹ ਦਾ ਜਿਹੜਾ ਮੁੱਖ, ਜਿਹੜਾ ਕਹਿੰਦੇ ਨੇ ਵਿਲਨ ਸਾਹਮਣੇ ਆ ਰਿਹਾ, ਉਹ ਹੈਗੀ ਆ ਅਮਿਤਾਭ ਬੱਚਨ ਦੀ ਧੀ ਸ਼ਵੇਤਾ ਬੱਚਨ।
ਐਂ ਕਹਿ ਸਕਦੇ ਆ ਵੀ ਅਮਿਤਾਭ ਬੱਚਨ ਵੀ ਜ਼ਿਆਦਾ ਪ੍ਰੈਫਰੈਂਸ ਉਹਨੂੰ ਦਿੰਦਾ ਆ ਤੇ ਅਭਿਸ਼ੇਕ ਬੱਚਨ ਵਿਚਾਰਾ ਵਿਚਾਲੇ ਫਸਿਆ ਹੋਇਆ। ਉਹ ਤਾਂ ਮਾਤੜ ਦਾ ਵਿਚਾਰਾ, ਗਊ ਦਾ ਮਾਤਾ ਦਾ ਮਾਲ, ਵਿਚਾਰਾ ਵਿਚਾਲੇ ਫਸ ਗਿਆ। ਉਹ ਉਹ ਹੁਣ ਤਿੰਨ ਸਾਨਾਂ, ਚਾਰ ਸਾਨ ਨੇ ਉਹਨਾਂ ਦੇ ਘਰ, ਤਿੰਨ ਤਿੰਨ ਸੀ, ਸਿਰਫ ਚਾਰ ਸਾਨ। ਸ਼ਵੇਤਾ ਬੱਚਨ ਵੀ ਸਾਨ ਹੀ ਹੈ ਇੱਕ ਤਰ੍ਹਾਂ ਦੀ। ਉਹ ਚੌਥਾ ਰਹਿ ਗਿਆ ਆਪਣਾ ਵਿਚਾਰਾ ਅਮ, ਅਭਿਸ਼ੇਕ ਬੱਚਨ। ਉਹ ਤਾਂ ਇੱਕ ਸਮਝ ਲਓ ਵੀ ਵਿਚਾਰਾ ਚੂਚਾ ਜਿਹਾ ਵਿਚਾਲੇ ਫਸ ਗਿਆ। ਨਾ ਤਾਂ ਹੁਣ ਐ- ਐਸ਼ਵਰਿਆ ਰਾਏ ਦਾ ਸਟੈਂਡ ਲੈਣ ਜੋਗਾ, ਲੈ ਸਟੈਂਡ ਲੈਂਦਾ ਉਹਦੇ ਵੱਲ, ਉੱਧਰ ਜਾਂਦਾ ਅਮਿਤਾਭ ਬੱਚਨ ਤੇ ਸ਼ਵੇਤਾ ਆਪਣੀ ਜੈ ਬੱਚਨ ਵਿੰਗੀਆਂ ਹੁੰਦੀਆਂ ਨੇ, ਫਿਰ ਉਹਦੀ ਭੈਣ ਵੀ ਵਿੰਗੀ ਹੁੰਦੀ ਆ। ਹੁਣ ਜੇ ਉਹਨਾਂ ਨੂੰ ਨਹੀਂ ਸਟੈਂਡ ਲੈਂਦਾ, ਫਿਰ ਐਸ਼ਵਰਿਆ ਰਾਏ ਜਾਂਦੀ ਆ ਤੇ ਉਹਦੀ ਕੁੜੀ ਵੀ ਜਾਂਦੀ ਹੈ ਵਿਚਾਰੀ। ਇਹ ਮਾਮਲਾ ਵਿਚਾਲੇ ਫਸਿਆ ਹੋਇਆ ਆ। ਖਬਰਾਂ ਆ ਰਹੀਆਂ ਨੇ ਪੂਰੀਆਂ ਵੀ ਡਿਵੋਰਸ ਉਹਨਾਂ ਦਾ ਤੈਅ ਆ ਇਹਨਾਂ ਦਾ, ਪਰ ਹੁਣ ਦੇਖਦੇ ਆ, ਦੋ ਚਾਰ ਦਿਨਾਂ 'ਚ ਪਤਾ ਲੱਗ ਜੂਗਾ ਵੀ ਕੀ ਬਣਦਾ, ਕੀ ਨਹੀਂ ਬਣਦਾ, ਕਿਉਂਕਿ ਅੱਗ ਬਹੁਤ ਮਖੀ ਹੋਈ ਆ, ਬਹੁਤ ਮਖੀ ਹੋਈ ਆ। ਠੀਕ ਆ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।